ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web ਟੀਵੀ, ਮੈਂ ਤੁਹਾਡੇ ਰਣਜੀਤ ਸਿੰਘ। ਆਪਾਂ ਖੜੇ ਹਾਂ ਰਾਜਪੁਰਾ ਵਿਖੇ, ਜਿੱਥੇ ਅੱਜ ਰੰਗਲਾ ਪੰਜਾਬ ਮੁਹਿੰਮ ਤਹਿਤ ਰੇਹੜੀ ਮਾਰਕੀਟ ਵਾਲਿਆਂ ਨੂੰ ਰੇਹੜੀਆਂ ਦੀ ਅਲਾਟਮੈਂਟ ਕੀਤੀ ਹੈ। ਇਹ ਰੇਹੜੀ ਮਾਰਕੀਟ ਦੇ ਜਿਹੜੇ ਅਲਾਟਮੈਂਟ ਕੀਤੀ ਹੈ, ਇੱਥੋਂ ਦੀ ਵਿਧਾਇਕ ਸ਼੍ਰੀਮਤੀ ਨੀਨਾ ਮਿੱਤਲ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਅੱਜ ਇੱਥੇ ਰੀਬਨ ਕੱਟਿਆ। ਇਹ ਰੀਬਨ ਕੱਟ ਕੇ ਸਾਰੇ ਲੋਕਾਂ ਨੂੰ, ਜਿੰਨੇ ਵੀ ਬਾਜ਼ਾਰ ਦੇ ਵਿੱਚ ਰੇਹੜੀ ਮਾਰਕੀਟ ਵਾਲੇ ਖੜੇ ਸੀਗੇ, ਰੇਹੜੀਆਂ ਵਾਲੇ ਖੜੇ ਸੀਗੇ ਅਤੇ ਜ਼ਿਆਦਾਤਰ ਇਹਨਾਂ ਕਰਕੇ ਅ, ਬਾਜ਼ਾਰਾਂ ਦੇ ਵਿੱਚ ਜਾਮ ਵਰਗੀ ਸਥਿਤੀ ਬਣੀ ਰਹਿੰਦੀ ਸੀਗੀ, ਉਹ ਜਾਮ ਨੂੰ ਅ, ਹੱਲ ਕਰਨ ਵਾਸਤੇ, ਇਹ ਸਥਿਤੀ ਨੂੰ ਨੱਥ ਪਾਉਣ ਵਾਸਤੇ ਇੱਥੇ ਸਾਰੇ ਜਿੰਨੇ ਵੀ ਰੇਹੜੀਆਂ ਹੈਗੀਆਂ ਬਾਜ਼ਾਰ ਦੇ ਵਿੱਚ, ਉਹਨਾਂ ਨੂੰ ਇੱਥੇ ਥਾਂ ਦਿੱਤੀ ਗਈ ਹੈ। ਹੁਣ ਸਾਰੇ ਰਾਜਪੁਰੇ ਦੀਆਂ ਰੇਹੜੀਆਂ ਜਿਹੜੀਆਂ ਹੈਗੀਆਂ, ਜਿਨ੍ਹਾਂ ਜਿਨ੍ਹਾਂ ਅਲਾਟਮੈਂਟ ਕੀਤੀ ਹੈ, ਉਹਨਾਂ ਨੂੰ ਇੱਥੇ ਥਾਂ ਅਲਾਟਮੈਂਟ ਕੀਤੀ ਹੈ ਤੇ ਉਹ ਸਾਰੇ ਰੇਹੜੀਆਂ ਵਾਲੇ ਇੱਥੇ ਆਉਣਗੇ। ਇਹ ਮ, ਜਿਹੜੀ ਅਲਾਟਮੈਂਟ ਕੀਤੀ ਗਈ ਹੈ, ਬਹੁਤ ਹੀ ਪਾਰਦਰਸ਼ਕ ਢੰਗ ਢੰਗ ਨਾਲ ਕੀਤੀ ਗਈ ਹੈ ਅਤੇ ਸਾਰੇ ਲੋਕਾਂ ਸਾਹਮਣੇ ਡਰਾ ਕੱਢੇ ਗਏ ਹੈ। ਜਿਹਨੂੰ ਜਿਹਦਾ ਡਰਾ ਨਿਕਲਿਆ, ਉਹਨੂੰ ਨਾਮ ਬੋਲ ਕੇ ਉਹਨੂੰ ਦੱਸਿਆ ਗਿਆ ਵੀ ਤੁਹਾਡਾ ਡਰਾ ਨਿਕਲ ਗਿਆ ਤੇ ਤੁਸੀਂ ਆਪਣੀ ਰੇਹੜੀ ਇੱਥੇ ਲਾਓ। ਇਸ ਦੇ ਨਾਲ ਹੀ ਸ਼੍ਰੀਮਤੀ ਨੀਨਾ ਮਿੱਤਲ ਮੈਡਮ ਨੇ ਇਹ ਕਿਹਾ ਕਿ ਜਿਹੜੇ ਕਿ ਰੇਹੜੀ ਵਾਲੇ ਹੁਣ ਇਸ ਤੋਂ ਬਾਅਦ ਵੀ ਬਾਜ਼ਾਰਾਂ ਦੇ ਵਿੱਚ ਖੜਨਗੇ, ਉਹਨਾਂ ਦੇ ਖਿਲਾਫ ਨਗਰ ਕੌਂਸਲ ਅਤੇ ਅ, ਪੰਜਾਬ ਪੁਲਿਸ ਐਕਸ਼ਨ ਕਰੂਗੀ। ਇਸ ਕਰਕੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ, ਤੁਸੀਂ ਆਪਣੀ ਰੇਹੜੀਆਂ ਲੈ ਕੇ ਇੱਥੇ ਪਹੁੰਚੋ, ਇੱਥੇ ਸਾਰੇ ਗਾਹਕ ਆਉਣਗੇ, ਤੁਸੀਂ ਆਪਣਾ ਸਾਰਾ ਸਮਾਨ ਇੱਥੇ ਹੀ ਵੇਚੋ ਵੇਚੋਗੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਰੇਹੜੀ ਵਾਲੇ ਇੱਥੇ ਆਉਂਦੇ ਆ ਜਾਂ ਬਾਜ਼ਾਰ 'ਚ ਹੀ ਖੜਦੇ ਆ।
ਅੱਜ ਉਹ ਦਿਨ ਆਇਆ ਹੈ ਜੋ ਕਿ ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ ਔਰ ਆਮ ਲੋਕਾਂ ਦੇ ਇੱਥੇ ਕੰਮ ਕੀਤੇ ਜਾਣਗੇ। ਅੱਜ ਵੈਂਡਰ ਮਾਰਕੀਟ ਅਲਾਟ ਕੀਤੀ ਜਾ ਰਹੀ ਹੈ, ਕਿਉਂਕਿ ਜੇ ਮਾਰਕੀਟ ਵਿੱਚ ਰੇਹੜੀਆਂ ਲੱਗਦੀਆਂ ਸੀ, ਕਦੇ ਮਿਊਨਿਸਪੈਲਿਟੀ ਵਾਲੇ ਪਹੁੰਚ ਜਾਂਦੇ ਸੀ, ਕਦੇ ਪੁਲਿਸ ਪਹੁੰਚ ਜਾਂਦੀ ਸੀ, ਮੀਂਹ ਹਨੇਰੀ 'ਚ ਲੋਕ ਪਰੇਸ਼ਾਨ ਹੁੰਦੇ ਸੀ, ਉਹਨਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਸੀ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਇੱਕ ਵੈਂਡਰ ਮਾਰਕੀਟ ਬਣਾ ਕੇ ਦੇਵਾਂਗੇ। ਅੱਜ ਉਹੀ ਮਾਰਕੀਟ ਦੀ ਅਲਾਟਮੈਂਟ ਹੋ ਰਹੀ ਹੈ। ਪ੍ਰੋਪਰ ਢੰਗ ਨਾਲ ਇੱਕ ਮਟਕੀ ਵਿੱਚ ਪਰਚੀਆਂ ਪਾਈਆਂ, ਜਿਹਦੀ ਪਰਚੀ ਨਿਕਲ ਰਹੀ ਹੈ, ਹਰ ਬੰਦਾ, ਕੋਈ ਇੱਕ ਬੰਦਾ ਨਹੀਂ ਪਰਚੀ ਕੱਢ ਰਿਹਾ, ਸਾਰੇ ਇੱਕ ਇੱਕ ਪਰਚੀ ਕੱਢ ਰਹੇ ਨੇ। ਜਿਹਦੀ ਪਰਚੀ ਨਿਕਲ ਰਹੀ ਹੈ, ਉਹਨੂੰ ਅਹ, ਦੁ- ਦੁਕਾਨ ਆਪਣੀ ਰੇਹੜੀ ਦੀ ਜਗ੍ਹਾ ਅਲਾਟ ਕੀਤੀ ਜਾਊਗੀ। ਔਰ ਮੈਂ ਅੱਜ ਇੱਕ ਬੇਨਤੀ ਹੋਰ ਕਰਦੀ ਹਾਂ ਕਿ ਅੱਜ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਵੀ ਰੇਹੜੀ ਨਹੀਂ ਦਿਖੇਗੀ। ਕੱਲ ਤੋਂ, ਕੱਲ ਇਹਨਾਂ ਨੇ ਇੱਥੇ ਸੈਟਿੰਗ ਕਰਨੀ ਹੈ, ਕੱਲ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਰੇਹੜੀ ਨਹੀਂ ਦਿਖੇਗੀ। ਪੁਲਿਸ ਦੀ ਖਾਸ ਤੌਰ ਡਿਊਟੀ ਹੋਊਗੀ, ਮਿਊਨਿਸਪੈਲਿਟੀ ਦੀ ਡਿਊਟੀ ਹੋਊਗੀ ਕਿ ਰੇਹੜੀਆਂ ਨੂੰ ਇੱਥੇ ਪਹੁੰਚਾਇਆ ਜਾਵੇ, ਬਾਜ਼ਾਰ 'ਚ ਕੋਈ ਰੇਹੜੀ ਨਾ ਲੱਗੇ। ਔਰ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਜਿਹੜੇ ਦੁਕਾਨਾਂ ਦੇ ਬਾਹਰ ਰੇਹੜੀਆਂ ਲਵਾ ਲੈਂਦੇ ਨੇ, ਉਹ ਵੀ ਬਿਲਕੁਲ ਬੰਦ ਕਰ ਦਿਓ। ਰੇਹੜੀਆਂ ਇੱਥੇ ਹੀ ਲੱਗਣਗੀਆਂ, ਇਸ ਮਾਰਕੀਟ 'ਚ ਲੱਗਣਗੀਆਂ, ਤਾਂ ਕਿ ਮਾਰਕੀਟਾਂ ਖੁੱਲੀਆਂ ਹੋ ਜਾਣ। ਤੇ ਅੱਜ ਅਸੀਂ ਪ੍ਰੋਪਰ ਬਿਲਕੁਲ ਸਭ ਦੇ ਸਾਹਮਣੇ ਡਰਾਅ ਕੱਢ ਰਹੇ ਹਾਂ ਔਰ ਜਿਹੜਾ ਜਿਹੜਾ ਨੰਬਰ ਉਹਨਾਂ ਨੂੰ ਅਲਾਟ ਹੋ ਰਿਹਾ ਹੈ, ਮਿਊਨਿਸਪੈਲਿਟੀ ਵੱਲੋਂ ਉਹਨਾਂ ਨੂੰ ਇੱਕ ਸਰਟੀਫਿਕੇਟ ਮਿਲ ਰਿਹਾ ਹੈ ਔਰ ਕੱਲ ਨੂੰ ਆ ਕੇ ਆਪਦੀ ਰੇਹੜੀਆਂ ਲਾ ਲੈਣ।
ਮੈਡਮ, ਕਿਸ ਤਰ੍ਹਾਂ ਮੈਡਮ, ਜਿਹੜੇ ਮਾਰਕੀਟ ਦੇ ਵਿੱਚ ਖੜੇ ਆ, ਜੇ ਉਹ ਕੱਲ ਨੂੰ ਦੁਬਾਰਾ ਤੋਂ ਅਲਾਟ ਕਰਾ ਕੇ, ਕਿਉਂਕਿ ਪਹਿਲਾਂ ਦੇਖਿਆ ਗਿਆ ਉਹਨਾਂ ਦੀ ਬੂਥ ਮਾਰਕੀਟ ਕੱਟੀ ਗਈ ਸੀ, ਉਹ ਉਹਨਾਂ ਨੇ ਆਪਣੇ ਬੂਥ ਵੇਚ ਕੇ ਆਪਣੀ ਫਿਰ ਉਹ ਮਾਰਕੀਟ ਦੇ ਵਿੱਚ ਪਹੁੰਚ ਗਏ, ਜੇ ਇਹੋ ਜਿਹੀ ਕੋਈ ਗੱਲ ਕਰਦਾ ਹੈ ਤਾਂ ਉਹਦੇ ਵਾਸਤੇ ਕੀ ਤੁਸੀਂ ਰੱਖਿਆ ਵਿੱਚ?
ਦੇਖੋ, ਪਹਿਲਾਂ ਜੋ ਹੋਇਆ ਮੈਨੂੰ ਨਹੀਂ ਪਤਾ, ਪਰ ਮੈਂ ਹੁਣ ਇਹ ਗੱਲ ਜ਼ਰੂਰ ਕਹੂੰਗੀ ਕਿ ਜੇ ਕੋਈ ਆਪਦੀ ਰੇਹੜੀ ਵਾਲੀ ਜਗ੍ਹਾ ਵੇਚ ਕੇ ਜਾਊਗਾ, ਉਹਦੀ ਰੇਹੜੀ ਕੈਂਸਲ ਹੋ ਜੂਗੀ। ਜੇ ਜਿਹੜਾ ਕੋਈ ਖਰੀਦੂਗਾ, ਉਹਨਾਂ ਲਈ ਵੀ ਮੈਂ ਸਪੈਸ਼ਲ ਬੇਨਤੀ ਕਰਦੀ ਹਾਂ ਕਿ ਇੱਥੋਂ ਕਿਸੇ ਤੋਂ ਨਾ ਖਰੀਦਿਓ, ਫਿਰ ਕੈਂਸਲ ਹੋ ਜੂਗੀ ਉਹ ਰੇਹੜੀ, ਉਹਨੂੰ ਦੁਬਾਰਾ ਕਿਸੇ ਨੂੰ ਅਲਾਟ ਕਰਾਂਗੇ, ਫਿਰ ਤੁਸੀਂ ਸਾਡੇ ਕੋਲੇ ਆਓਗੇ ਜੀ ਅਸੀਂ ਤਾਂ ਪੈਸੇ ਲਾਤੇ। ਇਹ ਨਾ ਕਰਿਓ। ਇਹ ਉਹਨਾਂ ਰੇਹੜੀਆਂ ਵਾਲਿਆਂ ਲਈ ਹੈ, ਜਿਹਨੂੰ ਅਲਾਟ ਹੋਊਗੀ ਉਹੀ ਰੇਹੜੀ ਵਾਲਾ ਇੱਥੇ ਰੇਹੜੀ ਲਾਊ
ਦੋ ਸੌ ਚੌਂਤੀ ਬੂਥ
ਕਰ ਰਹੇ ਆ। ਜਿਹੜੀ ਪਹਿਲਾਂ ਇਹ ਜਿਹੜੀ ਮਿਊਨਿਸਪੈਲਿਟੀ ਨੇ ਸਰਵੇ ਕਰਕੇ ਜਿੰਨੀਆਂ ਇੱਕ ਸੌ ਤੀਹ ਦੇ ਕਰੀਬ ਰੇਹੜੀਆਂ ਵਾਲਿਆਂ ਨੂੰ ਅੱਜ ਅਲਾਟਮੈਂਟ ਹੋ ਰਹੀ ਹੈ, ਉਹ ਜਿਹੜੇ ਐਕਚੁਅਲ ਰੇਹੜੀ ਵਾਲੇ ਆ, ਜਿਹੜੇ ਰੇਹੜੀ ਤੋਂ ਗੁਜ਼ਾਰਾ ਕਰਦੇ ਆ, ਅਸੀਂ ਉਹਨਾਂ ਲਈ ਇਹ ਮਾਰਕੀਟ ਬਣਾਈ ਹੈ, ਨਾ ਕਿ ਮੈਂ ਪੰਜ ਰੇਹੜੀਆਂ ਲਵਾਤੀਆਂ, ਤੁਸੀਂ ਦਸ ਰੇਹੜੀਆਂ ਲਵਾਤੀਆਂ, ਉਹਨਾਂ ਲਈ ਨਹੀਂ ਹੈ। ਐਕਚੁਅਲ ਜਿਹੜੇ ਰੇਹੜੀਆਂ ਤੋਂ ਗੁਜ਼ਾਰਾ ਕਰਦੇ ਆ, ਉਹਨਾਂ ਲੋਕਾਂ ਲਈ ਮਾਰਕੀਟ।
ਮੈਡਮ, ਇਹ ਸਿਸਟਮ ਕਿਵੇਂ ਹੋਏਗਾ? ਕਿਵੇਂ ਤੁਸੀਂ ਉਰੇ ਅਲਾਟਮੈਂਟ ਕਰ ਰਹੇ ਹੋ, ਪਰਚੀਆਂ ਦੇ ਰਹੇ ਹੋ, ਕਿਸ ਤਰ੍ਹਾਂ ਉਹ ਰੇਹੜੀਆਂ ਖੜੀ ਕਰਨਗੇ, ਕਿਸ ਤਰ੍ਹਾਂ ਦਾ ਸਿਸਟਮ ਬਣਾ ਕੇ ਦੇ ਰਹੇ ਹੋ?
ਇਹਨਾਂ ਦੇ ਸਭ ਦੇ ਪਾਰਟੀਸ਼ਨ ਕਰਕੇ ਰੇਹੜੀ ਦੀ ਜਗ੍ਹਾ ਉੱਥੇ ਗਾਹਕ ਨੂੰ ਖੜਨ ਦੀ ਤੇ ਰੇਹੜੀ ਦੇ ਮਾਲਕ ਨੂੰ ਉੱਥੇ ਖੜਨ ਜੋਗੀ ਓਨੀ ਜਗ੍ਹਾ ਦੇ ਪਾਰਟੀਸ਼ਨ ਬਣਾਏ ਹੋਏ ਆ, ਉੱਥੇ ਉੱਥੇ ਆ ਕੇ ਉਹ ਆਪਦੀ ਆਪਦੀ ਰੇਹੜੀਆਂ ਲਾ ਲੈਣ।
ਤੇ ਰਾਤ ਨੂੰ ਮਤਲਬ ਇਹ ਲੈ ਜਾ ਕਰਨਗੇ ਜੀ ਆਪਣੀ?
ਮੈਡਮ, ਜਿਵੇਂ ਕਈਆਂ ਕਈਆਂ ਨੇ ਜਿਵੇਂ ਚਾਰ ਚਾਰ ਪੰਜ ਪੰਜ ਰੇਹੜੀਆਂ ਹੈਗੀਆਂ ਬਣਾਈ ਦੀਆਂ, ਉਹਨਾਂ ਨੂੰ ਇੱਕ ਮਿਲੂਗਾ, ਚਾਰ ਪੰਜ ਪੰਜ ਮਿਲੂ?
ਬਿਲਕੁਲ। ਦੇਖੋ, ਜਿਹੜੇ ਸਰਵੇ ਚ ਆਏ ਹੈ, ਜਿਹੜੀ ਮਾਰਕੀਟ ਮਿਊਨਿਸਪੈਲਿਟੀ ਨੇ ਤੇ ਸਾਡੀ ਟੀਮ ਨੇ ਵੀ ਸਰਵੇ ਕੀਤਾ ਹੈ ਵੀ ਜਿਹੜਾ ਬੰਦਾ ਐਕਚੁਅਲ ਰੇਹੜੀ ਤੋਂ ਗੁਜ਼ਾਰਾ ਕਰ ਰਿਹਾ ਔਰ ਪੁਰਾਣਾ ਰੇਹੜੀ ਲਾ ਰਿਹਾ, ਉਹਨਾਂ ਨੂੰ ਸਾਰਿਆਂ ਨੂੰ ਰੇਹੜੀ ਦੀ ਜਗ੍ਹਾ ਮਿਲੀ।
ਟੋਟਲ ਕਿੰਨੀਆਂ ਰੇਹੜੀਆਂ ਜੀ?
ਇੱਕ ਸੌ ਤੀਹ ਰੇਹੜੀਆਂ ਦੀ ਅੱਜ ਜਗ੍ਹਾ ਅਲਾਟ ਕਰ ਰਹੇ ਆ।
ਦੋ ਸੌ ਨੌਂ ਦੇ ਵਿੱਚ ਦੋ ਸੌ ਚੌਂਤੀ ਬੂਥ ਅਲਾਟ ਹੋਏ ਸੀ, ਲਗਭਗ ਸਾਰੇ ਵਿਕ ਗਏ। ਇਹਦਾ ਵੀ ਉਹੀ ਕੰਮ ਹੋਏਗਾ ਜਾਂ?
ਬਿਲਕੁਲ ਨਹੀਂ ਜੀ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਮੀਡੀਆ ਵਾਲੇ ਭਰਾਵਾਂ ਨੂੰ ਕਿ ਜੇ ਕੋਈ ਆਪਦੀ ਰੇਹੜੀ ਦੀ ਜਗ੍ਹਾ ਵੇਚੂਗਾ ਤਾਂ ਉਹ ਜ਼ਿੰਮੇਵਾਰ ਹੈ, ਜਿਹੜਾ ਖਰੀਦੂਗਾ ਉਹ ਜ਼ਿੰਮੇਵਾਰ ਹੈ, ਉਹਦੀ ਰੇਹੜੀ ਦੀ ਜਗ੍ਹਾ ਕੈਂਸਲ ਹੋ ਕੇ ਦੂਜੇ ਨੂੰ ਦਿੱਤੀ ਜਾਊ।
ਮੈਡਮ, ਜਿਹੜੀ ਬੂਥ ਮਾਰਕੀਟ ਪਹਿਲਾਂ ਵਿਕ ਚੁੱਕੀ ਹੈ, ਉਹਦੇ ਬਾਰੇ ਤੁਸੀਂ ਕਾਰਵਾਈ ਕਰ ਰਹੇ ਹੋ?
ਉਹ ਚੈੱਕ ਹੋ ਰਹੀ ਹੈ। ਕਈ ਜਿ- ਜਿਨ੍ਹਾਂ ਨੂੰ ਮਾਲਕਾਨਾ ਹੱਕ, ਜਿਹੜੇ ਪ੍ਰੋਪਰ ਅਸਲੀ ਮਾਲਕ ਹੈ, ਉਹ ਮੈਨੂੰ ਲੱਗਦਾ ਚੌਦਾਂ ਕੁ ਨਿਕਲੇ ਨੇ। ਹੁਣ ਮਿਊਨਿਸਪੈਲਿਟੀ ਚ ਕਮੈ- ਮਤਾ ਪਾਸ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਚੌਦਾਂ ਨੂੰ ਮਾਲਕਾਨਾ ਹੱਕ ਦਿੱਤਾ ਜਾਊ।
ਮੈਡਮ, ਇੱਕ ਮਿੰਨੀ ਸੈਕਟਰੀਏਟ 'ਚ ਵੀ ਬੂਥ ਅਲਾਟ ਕੀਤੇ ਸੀਗੇ ਗਵਰਨਮੈਂਟ ਨੇ, ਉਹਨਾਂ ਵਿੱਚ ਬਹੁਤ ਸਾਰੇ ਕਿਰਾਏ ਪਰ ਦਿੱਤੇ ਆ, ਬਹੁਤ ਸਾਰੇ ਫੋਰਨ ਚਲੇ ਗਏ। ਤੁਸੀਂ ਛੇ ਮਹੀਨੇ ਪਹਿਲਾਂ ਵੀ ਕਿਹਾ ਸੀ ਵੀ ਕਾਰਵਾਈ ਹੋਏਗੀ ਤੇ ਕੋਈ ਕਾਰਵਾਈ
ਮੈਂ ਉਹ ਐਸਡੀਐਮ ਸਾਹਿਬ ਨਾਲ ਗੱਲ ਕਰਦੀ ਹਾਂ, ਜਿਹੜੇ ਕਿ ਇੱਥੋਂ ਵੇਚ ਕੇ ਜਾਂ ਛੱਡ ਕੇ ਚਲੇ ਗਏ ਨੇ, ਉਹ ਬੂਥ ਜਿਹੜੇ ਹੋਰ ਇੱਛੁਕ ਨੇ, ਜਿਨ੍ਹਾਂ ਕੋਲੇ ਲਾਇਸੈਂਸ ਹੈ, ਉਹਨਾਂ ਨੂੰ ਅਲਾਟ ਕਰ ਦਿੱਤੇ ਜਾਣ।
Thank you.